ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਹੈਂਡ ਵਰਕ ਦੇ ਕਰੇਪ ਦੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਵੀ ਹੈਂਡ ਵਰਕ ਦਾ ਪੀਸ ਹੋਏਗਾ ਔਰ ਇਹ ਵਾਲੇ ਸੂਟ ਹੋਣਗੇ ਵਿਸਕੋਸ ਔਰਗੈਂਜ਼ਾ ਦੇ ਉੱਪਰ ਹੋਣਗੇ, ਜਿਸ ਦੇ ਉੱਪਰ ਹੈਂਡ ਵਰਕ ਹੋਏਗਾ। ਬਾਟਮ ਹੋਏਗੀ ਡੁਪੌਨ ਸਿਲਕ ਦੀ, ਜਿਸ ਦੇ ਉੱਪਰ ਵੀ ਵਰਕ ਰਹਿਣ ਵਾਲਾ, ਚਿਨੌਨ ਦਾ ਦੁਪੱਟਾ ਹੋਏਗਾ। ਪ੍ਰਾਈਸ ਹੋਏਗਾ ਬਾਈ ਨੜਿਨਵੇਂ, ਫ੍ਰੀ ਸ਼ਿਪਿੰਗ ਦੇ ਨਾਲ ਹੋਏਗਾ। ਸਮ ਦੇ ਨਾਲ ਜਿਹੜਾ ਦੁਪੱਟਾ ਹੈਗਾ ਔਰਗੈਂਜ਼ਾ ਦਾ ਰਹੇਗਾ, ਔਰਗੈਂਜ਼ਾ ਦੀ ਸ਼ਰਟ ਹੋਏਗੀ ਔਰ ਹੈਂਡ ਵਰਕ ਦੀ ਜਿਹੜੀ ਡਿਜ਼ਾਈਨਿੰਗ ਹੈਗੀ, ਇਹਨਾਂ ਦੇ ਵਿੱਚ ਜਿਹੜਾ ਹੈਗਾ ਲਿਟਲ ਬਿਟ ਡਿਫਰੈਂਸ ਹੋਏਗਾ। ਪ੍ਰਾਈਸ ਸਭ ਦਾ ਸੇਮ ਹੋਏਗਾ, ਬਾਈ ਨੜਿਨਵੇਂ ਇਹਨਾਂ ਦਾ ਪ੍ਰਾਈਸ ਹੋਏਗਾ, ਸ਼ਿਪਿੰਗ ਫ੍ਰੀ ਹੋਏਗੀ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਮਿਲ ਜਾਏਗੀ। ਇਹ ਗਰਲਿਸ਼ ਲੁੱਕ ਦੇ ਸਾਰੇ ਸੂਟ ਰਹਿਣ ਵਾਲੇ ਹੈਗੇ ਆ। ਪ੍ਰਾਈਸ ਵੀ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਹੈਗਾ। ਹੈਂਡ ਵਰਕ ਦੇ ਪੀਸ ਹੋਣਗੇ। ਤੁਸੀਂ ਕੋਈ ਵੀ ਪੀਸ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਜੇਕਰ ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ, ਸਾਡੇ ਦਿੱਤੇ ਹੋਏ WhatsApp number ਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਇਹ ਵਾਲੇ ਪੀਸ ਹੋਏਗਾ ਪਿਓਰ ਕਰੇਪ ਦਾ ਆਲ ਓਵਰ ਸੂਟ ਹੋਏਗਾ ਤੇ ਨਾਲ ਪਿਓਰ ਚਿਨੌਨ ਦਾ ਹੈਂਡ ਪੇਂਟ ਦੁਪੱਟਾ ਰਹਿਣ ਵਾਲਾ ਤੇ ਇਹਨਾਂ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਹੈਗੀ ਉਹ ਮਿਲ ਜਾਏਗੀ। ਇਹ ਵਾਲੇ ਸੂਟ ਹੋਣਗੇ ਜਿਹੜੇ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਹੋਏਗੀ, ਨਾਲ ਡੁਪੌਨ ਸਿਲਕ ਦੀ ਬਾਟਮ ਹੋਏਗੀ, ਬਾਟਮ ਦੇ ਉੱਪਰ ਹੈਂਡ ਵਰਕ ਹੋਏਗਾ। ਇਹ ਵਾਲਾ ਜਿਹੜਾ ਸਟੱਫ ਹੋਏਗਾ ਪਿਓਰ ਕਰੇਪ ਦਾ ਰਹਿਣ ਵਾਲਾ ਫੈਬਰਿਕ ਹੋਏਗਾ, ਛੇ ਸੌ ਪੰਜਾਹ ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਮਿਲ ਜਾਏਗਾ। ਹੈਂਡ ਵਰਕ ਦਾ ਜਿਹੜਾ ਟੋਟਲੀ ਇਹ ਪੀਸ ਰਹਿਣ ਵਾਲਾ ਹੈਗਾ। ਇਹ ਵਾਲਾ ਜਿਹੜਾ ਸਟੱਫ ਹੈਗਾ ਇਹ ਪਿਓਰ ਕਰੇਪ ਦੇ ਉੱਪਰ ਹੋਏਗਾ, ਬਨਾਰਸੀ ਜਿਹੜਾ ਇਸ ਦੇ ਉੱਪਰ ਕੰਮ ਰਹਿਣ ਵਾਲਾ। ਚਾਰ ਸੌ ਪਝੱਤਰ ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਦੋਨੋਂ ਸਟੱਫ ਮਿਲ ਜਾਣਗੇ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਿੰਨਾ ਵੀ ਬਾਈ ਕਰ ਸਕਦੇ ਹੋ। ਇਹ ਵਾਲਾ ਜਿਹੜਾ ਫੈਬਰਿਕ ਹੋਏਗਾ ਇਹ ਪਿਓਰ ਵੈਲਵਟ ਹੋਏਗੀ, ਵੈਲਵਟ ਦੇ ਉੱਪਰ ਹੋਏਗਾ ਹੈਂਡ ਵਰਕ। ਪ੍ਰਾਈਸ ਹੋਏਗਾ ਤੇਰਾਂ ਸੌ ਪੰਜਾਹ ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਮਿਲ ਜਾਏਗਾ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਿੰਨਾ ਵੀ ਬਾਈ ਕਰ ਸਕਦੇ ਹੈਗੇ ਹੋ। ਤੁਹਾਨੂੰ ਕਲਰ ਆਪਸ਼ਨ ਇਹਨਾਂ ਵਿੱਚ ਮਿਲ ਜਾਏਗੀ। ਬਹੁਤ ਹੀ ਜ਼ਿਆਦਾ ਕਲਰ ਆਪਸ਼ਨ ਹੈਗੀ ਹੈ ਤੇ ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਆਉਂਦੀ ਆ ਆਫਟਰ ਸਟਿਚਿੰਗ ਇਹ ਵਾਲੇ ਸੂਟਸ ਦੀ। ਔਰ ਇਹ ਵਾਲਾ ਜਿਹੜਾ ਸੂਟ ਹੋਣਗੇ ਇਹ ਵੀ ਪਿਓਰ ਕਰੇਪ ਦੇ ਉੱਪਰ ਰਹਿਣ ਵਾਲੇ, ਪਿਓਰ ਕਰੇਪ ਦੀ ਬਾਟਮ ਹੋਏਗੀ ਔਰ ਪਿਓਰ ਕਰੇਪ ਦਾ ਜਿਹੜਾ ਹੈਗਾ ਸਟੱਫ ਹੋਏਗਾ, ਜਿਸ ਦੇ ਉੱਪਰ ਹੈਗਾ ਆ ਜਿਹੜਾ ਹੈਂਡ ਵਰਕ ਹੋਏਗਾ, ਪਲੱਸ ਡਿਜੀਟਲ ਪ੍ਰਿੰਟ ਦਾ ਜਿਹੜਾ ਹੈਗਾ ਆ ਉਹ ਸਟੱਫ ਰਹਿਣ ਵਾਲਾ। ਤਿੰਨ ਹਜ਼ਾਰ ਰੁਪਏ ਦਾ ਤੁਹਾਨੂੰ ਪੂਰਾ ਸੂਟ ਮਿਲ ਜਾਏਗਾ, ਵਿਦਆਊਟ ਦੁਪੱਟਾ ਰਹਿਣ ਵਾਲਾ। ਜੇਕਰ ਤੁਸੀਂ ਦੁਪੱਟਾ ਅਟੈਚ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ, ਬਟ ਉਹਦੇ ਲਈ ਤੁਹਾਨੂੰ ਹੈਗਾ ਜਿਹੜਾ।